ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਓ ਜੀ ਮਿੱਤਰੋ, 2 ਤੋਂ 3 ਦਿਨ ਹੋ ਗਏ, ਥੋੜਾ ਜਿਹਾ ਅਪਸੈਟ ਚੱਲ ਰਿਹਾ ਤਾ ਕੰਮ। ਅਪਸੈਟ ਹੋਣ ਦਾ ਵੀ ਕਾਰਨ ਤਾ, ਸੋ ਉਹ ਆਪਾਂ ਡਿਸਕਸ ਕਰਦੇ ਆਂ ਵੀਡੀਓ ਦੇ ਵਿੱਚ। ਤੇ ਆਹ ਰੜਕਾ ਹੱਥ 'ਚ ਹੈ ਤੇ ਮੇਰੇ ਪਹਿਲਾਂ ਇੱਧਰ।
ਸਤਿ ਸ਼੍ਰੀ ਅਕਾਲ ਜੀ।
ਉਹ ਕਾਰਨ ਰੱਬ ਦਾ ਹੋ ਗਿਆ।
ਉਹ ਕਾਰਨ ਰੱਬ ਦਾ ਹੋ ਗਿਆ ਤੇ ਭਾਗੇ ਚਾਚੇ ਨਜ਼ਰਾਂ ਖਾ ਗਈਆਂ। ਮੈਂ ਅਸਲ ਦੇ ਵਿੱਚ ਜਿਹਨੂੰ ਵੀ ਦੱਸਿਆ ਕਰਾਂ, ਮੈਂ ਵੀ ਮੀਂਹ ਐਂ ਤੇ ਐਂ ਕਰਕੇ ਨੁਕਸਾਨ ਕਰ ਗਿਆ, ਮੈਨੂੰ ਕਹਿੰਦੇ ਵੀ ਅਸਲ 'ਚ ਨਹੀਂ ਚਾਚਾ, ਮੈਨੂੰ ਜ਼ਿਆਦਾਤਰ ਜਿੰਨੇ ਵੀ ਆਪਣੇ ਪਿਆਰ ਕਰਦੇ ਆ ਹਨਾ ਵੀਰ, ਉਹਨਾਂ ਨੇ ਜਿਹਦੇ ਨਾਲ ਆਪਾਂ ਆਪਣਾ ਦੁੱਖ ਵੰਡਿਆ, ਸੁਣ ਤਾਂ ਲੈ, ਜਿਹਦੇ ਨਾਲ ਵੀ ਆਪਾਂ ਆਪਣਾ ਦੁੱਖ ਵੰਡਿਆ, ਉਹਨਾਂ ਨੇ ਐਂ ਕਿਹਾ, ਕਹਿੰਦੇ ਤੂੰ ਅਸਲ 'ਚ ਨਜ਼ਰ ਲਵਾ ਲਵਾ ਕੇ ਤਾਂ ਆਪ ਕੁੰਡਾ ਕਰਵਾਇਆ ਪਨੀਰੀ ਦਾ। ਮੈਂ ਕਾਰਨ ਕਹਿੰਦੇ ਇੰਨੀਆਂ ਵੀਡੀਓ ਵੀ ਨਾ ਪਾਇਆ ਕਰ ਵੀ ਆਪਣੇ ਆਪ ਤੋਂ ਹਨਾ ਜਿਹੜਾ ਚੱਕਰ ਇਹਦਾ ਪੈ ਜਾਵੇ ਪਨੀਰੀ ਦਾ। ਰੱਬ ਨੇ ਮੀਂਹ ਪਾਇਆ, ਮੈਂ ਫੋਟੋਆਂ ਐਡ ਔਨ ਕਰਦਾ ਤੁਹਾਡੇ ਨਾਲ।
ਯਾਰ ਪਿਆ ਵੀ ਉਰੀ ਇਹ ਏਰੀਏ 'ਚ।
ਤੁਸੀਂ ਪਨੀਰੀ ਦੀਆਂ ਫੋਟੋਆਂ ਦੇਖੋ ਵੀ ਰੱਬ ਕੀ ਸਿਚੁਏਸ਼ਨ ਕਰ ਗਿਆ। ਰਜਿੰਦਰਗੜ੍ਹ ਪਿੰਡ ਦੇ ਵਿੱਚ ਜਿਵੇਂ ਮਤਲਬ ਲੱਭ ਕੇ ਜੀ ਏਰੀਆ ਨਾ ਮੀਂਹ ਪਾ ਕੇ ਗਿਆ ਹੁੰਦਾ, ਇੰਨੀ ਸੋਹਣੀ ਪਨੀਰੀ ਦਾ ਜੰਮ ਹੋ ਰਿਹਾ ਤਾ। ਹਲੇ ਆਪਣੇ ਅੱਗੇ ਇਨ ਫਿਊਚਰ ਜਿਹੜੇ ਹੋਰ ਵੀ ਕਈ ਪਲਾਨ ਤੇ ਹਲੇ ਆ ਪਨੀਰੀ ਨਾਲ ਤੇ ਰੱਬ ਨੇ ਮੀਂਹ ਪਾਤੇ, ਮੈਟ ਮੂਟ ਵੀ ਨਹੀਂ ਛੱਡੇ ਬਾਈ, ਮੈਟ ਵੀ ਉਡਾ ਉਡਾ ਕੇ ਜਿਹੜੇ ਆਪਾਂ ਨੇ ਛੋਟੀ ਪਨੀਰੀ ਤੇ ਪਾਏ ਤੇ ਨੇਰ ਝੱਖੜ ਐਡਾ ਤਕੜਾ, ਅਰ ਮੈਟ ਵੀ ਉਡਾ ਤੇ, ਕਿਉਂ ਪਾਣੀ ਵੀ ਕੱਢਤਾ ਤਾਂ ਆਪਾਂ ਨੇ ਮੈਟ ਵੀ ਪੁੱਠੇ ਜੇ ਕਰ ਕਰ, ਫਿਰ ਉਹ ਤੋਂ ਬਾਅਦ ਚੱਲਿਆ ਮੀਂਹ, ਮੀਂਹ ਚੱਲਿਆ, ਉਹ ਤੋਂ ਬਾਅਦ ਗਿਰੇ ਗੋਲੇ। ਫਿਰ ਗੋਲੇ ਵੀ ਐਸੇ ਗਿਰੇ ਵੀ ਉਹਨਾਂ ਨੇ ਮਤਲਬ ਚਾਦਰਾਂ ਜਿਹੜੀਆਂ ਉਹ ਵੀ ਖੜ ਖੜ ਕਰਕੇ ਉਹ ਵੀ ਮਤਲਬ ਹਿਲਾ ਹਿਲਾ ਸਿੱਟਤੀਆਂ। ਗੱਡੀ ਖੜੀ ਤੀ ਬਾਹਰ, ਐਨ ਮਤਲਬ ਦੱਸ ਦਿੱਤੀ ਵੀ ਹਾਂ ਗੱਡੀ ਪਰ ਹੁਣ ਗੋਲੇ ਪੈ ਰਹੇ ਆ ਹਨਾ, ਫੁੱਲ ਸਪੀਡ 'ਚ। ਚਲੋ ਸਵੇਰੇ ਉੱਠ ਕੇ ਦੇਖਿਆ ਵੀ ਪਨੀਰੀ ਵਾਲਾ ਵੀ ਕੰਮ ਖਰਾਬ ਹੋ ਗਿਆ। ਗੱਲ ਪੈਸੇ ਦੀ ਵੀ ਨਹੀਂ ਆਉਂਦੀ, ਗੱਲ ਬੀਜ ਦੀ ਵੀ ਨਹੀਂ ਆਉਂਦੀ। ਚੱਕਰ ਇਹ ਪੈ ਗਿਆ ਵੀ ਮਿਹਨਤ ਬੜੀ ਕਰੀ ਤੀ ਪਨੀਰੀ ਦੇ ਉੱਤੇ ਹਨਾ। ਪਹਿਲਾਂ ਆਪਾਂ ਨੇ ਦੂਜੀ ਹੱਥ ਵਾਲੀ ਪਨੀਰੀ ਬੀਜੀ, ਉਹਦੇ ਤੇ ਬੜੀ ਮਿਹਨਤ ਹੋਈ ਹੈ। ਇਸ ਵਾਰ ਸਾਡੇ ਅਸਲ 'ਚ ਕੀ ਹੈ, ਟ੍ਰਾਇਲ ਵੀ ਚੱਲਦੇ ਆ। ਜਿੱਦਣ ਦੇ ਚੱਲਿਆ ਸੰਘਰਸ਼ ਆਪਣਾ।
ਤੰਗੇ ਆ।
ਨਹੀਂ, ਤੰਗ ਕੋਈ ਨਹੀਂ। ਅਗਲੇ ਸਾਲ ਜਣੀ ਹੁਣ ਇਹਨਾਂ ਨੂੰ ਰਮੇ ਕਰ ਦੇਣਾ ਆਪਾਂ ਨੇ। ਹੁਣ ਅਗਲੇ ਸਾਲ ਦੇ ਕਈ ਪਲਾਨ ਹੋਏ ਆ, ਉਹ ਆਪਾਂ ਨੇ ਹਲੇ ਨਹੀਂ ਆਪਾਂ ਨੇ ਤੁਹਾਨੂੰ ਦੱਸ ਸਕਦੇ ਹਨਾ।
ਹੁੰਦੇ ਹਰੇਕ ਸਾਲ ਟਾਈਟ।
ਨਹੀਂ, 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 ਉਹ ਆਪਾਂ ਨੇ ਅਗਲੇ ਸਾਲ ਹੀ ਦੱਸਣਾ ਹੈ। ਤੇ ਇੱਧਰ ਪਨੀਰੀ ਤੁਸੀਂ ਪਿੱਛੇ ਦੇਖ ਰਹੇ ਆ, ਬਹੁਤ ਹੱਦ ਤੱਕ ਇਹ ਠੀਕ ਕਰਤੀ। ਉਹ ਕਿਵੇਂ ਠੀਕ ਕਰੀ ਆ, ਉਹ ਆਪਾਂ ਤੁਹਾਨੂੰ ਦਿਖਾਉਣੇ ਵੀ ਆ। ਵਿੱਚ ਕਈ ਵੀਰਾਂ ਨੇ ਕਹਿਣੇ ਆ ਵੀ ਇਹ ਤੁਸੀਂ ਗਲਤ ਵੀ ਕਰ ਰਹੇ ਆ, ਨਵੀਂ ਪਨੀਰੀ ਦਾ ਛਿੱਟਾ ਦੇ ਦਿੰਦੇ। ਬਹੁਤ ਤਰ੍ਹਾਂ ਦੀਆਂ ਸਲਾਹਾਂ ਵੀ ਆਈਆਂ ਨੇ, ਪਰ ਜਿੱਥੇ ਕਿ ਸਾਨੂੰ ਠੀਕ ਲੱਗਦਾ, ਕੰਫਰਟੇਬਲ ਜਾਂ ਬੈਠ ਰਿਹਾ ਕੰਮ, ਉਹ ਹਿਸਾਬ ਨਾਲ ਅਸੀਂ ਆਪਣਾ ਕਰ ਰਹੇ ਹਾਂ ਕੰਮ, ਹਨਾ। ਸਲਾਹਾਂ ਵੀ ਦੇਖੋ, ਜਿਹੜੀ ਸਾਨੂੰ ਸੂਟ ਕਰਦੀ, ਅਸੀਂ ਉੱਥੇ ਕੰਮ ਵੀ ਪੂਰਾ ਕਰਦੇ ਹਾਂ, ਹਨਾ। ਹੈਂ? ਕੱਲ ਮਾਮੇ ਦਾ ਆਇਆ ਫੋਨ ਪੰਜੋਲੀ ਵਾਲੇ ਦਾ, ਕਹਿੰਦਾ ਉਦਣ ਜਿਹੜਾ ਮੀਂਹ ਆਇਆ ਤਾਂ ਉਦਣ ਆਪਣੇ ਪਿੰਡ ਰਗੜ ਗਿਆ, ਕੱਲ ਕਹਿੰਦਾ ਸਾਡਾ ਪਿੰਡ ਰਗੜ ਗਿਆ। ਮੈਂ ਕਿਹਾ ਕੱਲ ਸਾਡੇ ਬਚਾਅ ਰਿਹਾ। ਮੈਂ ਲੱਭ ਲੱਭ ਕੇ ਹੀ ਵੈਰ ਕੱਢ ਰਿਹਾ ਪੂਰਾ ਇਹ। ਹਾਂ, ਕੱਲਾ ਨੁਕਸਾਨ ਆਪਣੀ ਪਨੀਰੀ ਦਾ ਨਹੀਂ ਹੋਇਆ, ਨੁਕਸਾਨ ਹੱਥ ਵਾਲੇ ਛਿੱਟੇ ਵਾਲੀ ਪਨੀਰੀ ਦਾ ਵੀ ਹੋਇਆ। ਉਹ ਵੀ ਇਕੱਠੀਆਂ ਕਰਤੀਆਂ, ਉਹ ਵੀ ਇਕੱਠੀਆਂ ਕਰਤੀਆਂ ਮੀਂਹ ਦੇ। ਮੈਂ ਕਹਿੰਦਾ ਉਹ ਦੇਖੋ ਤੁਹਾਨੂੰ ਖੇਤ ਦੇ ਵਿੱਚ ਪਾਣੀ ਚਮਕਦਾ ਨਾ, ਉਹ ਉਧਰ ਨੂੰ ਵੀ ਚਮਕਦਾ, ਉਹ ਉਹਦੇ ਥੱਲੜਲੇ ਪਾਸੇ ਵਾਲੇ ਚ ਨੂੰ ਵੀ ਚਮਕਦਾ।
ਟਰੈਕਟਰ ਕੋਲ ਬੈਠੇ ਤੇ ਉਹਦੇ ਨਾਲ ਵੀ ਜ਼ਿਆਦਾ ਪਿਆ।
ਦੁੱਗਣਾ ਜ਼ਿਆਦਾ ਤਾਂ ਉਹਦੇ ਨਾਲ ਤਾਂ।
ਜੀਟੀ ਰੋਡ ਕਿੰਨੀ ਕੁ ਦੂਰ ਆ ਆਪਣੇ ਤੋਂ? 1.5 ਕਿਲੋਮੀਟਰ ਤੇ ਜੀਟੀ ਰੋਡ ਨਹੀਂ ਹੈਗਾ। ਪਰਲੇ ਹੱਥ ਨੂੰ ਮੀਂਹ ਹੈ ਨਹੀਂ ਇੰਨਾ, ਉਧਰ ਨੂੰ ਹੈ ਨਹੀਂ।
ਉਰੇ ਤਾਂ ਬਹੁਤ ਪਿਆ।
ਉਰੇ ਤਾਂ ਆਪਣੇ ਤਾਂ ਧੁੱਕੀਆਂ ਕੱਢ ਗਿਆ, ਬਹੁਤ ਮੀਂਹ ਗਿਰਿਆ ਆਪਣੇ।
ਲੈ।
ਇਹ ਨਹੀਂ ਹੁਣ ਬੋਲਟ ਵੀ ਨੜੀ ਨੂੰ ਪੱਟਦਾ ਹੈ।
ਲੈ ਲਿਆ ਗੇੜਾ ਅਖੀਰਲਾ।
ਮੈਨੂੰ ਤੁਹਾਡੇ ਲੱਛਣ ਜੇ ਦਬਾਉਣੇ ਵਾਲੇ ਤਾਂ ਲੱਗਦੇ ਨਹੀਂ ਹੈਗੇ।
ਹੁਣ ਦੇਖੋ ਸਾਡੇ ਚੱਕਰ ਐਂ ਪਿਆ ਵੀ ਇਹ ਨਾ ਹੁਣ ਐਂ ਤੱਗੀਆਂ ਜਿਹੀਆਂ ਕਰ ਗਿਆ ਤਾ, ਤੇ ਹੁਣ ਮਤਲਬ ਥੋੜੇ ਥੋੜਾ ਨਾ ਅਸੀਂ ਨੇ ਇਹਨੂੰ ਹਿਲਾਤਾ ਇਹਨਾਂ ਨਾਲ, ਰੜਕਿਆਂ ਨਾਲ। ਹੁਣ ਜਿਵੇਂ ਇਹ ਨਾ ਦੜੀ ਦੜੀ ਜਿਹੀਆਂ ਇਕੱਠੀਆਂ ਜਿਹੀਆਂ ਹੋ ਗਈਆਂ ਤੀਆਂ, ਆਹ ਦੇਖੋ ਪਿੱਛੇ ਤੇ ਨਾ ਐਨ ਮਤਲਬ ਹੁਣ ਅਸੀਂ ਸਹੀ ਜਿਹਾ ਕਰਤਾ, ਬੈੱਡ ਪ੍ਰੋਪਰ ਜੇ ਬਣ ਗਏ। ਇਹ ਲਿਫਾਫਿਆਂ 'ਚ ਹਵਾ ਪਤਾ ਨਹੀਂ, ਇਹ ਪਤਾ ਨਹੀਂ ਕਿਹੜੇ ਤਰੀਕੇ ਨਾਲ ਭਰੀ ਆ ਨਾ ਅੱਜ ਹਵਾ ਇਹਨਾਂ 'ਚ, ਹਵਾ ਜੀ ਆਹ। ਨਾਲੇ
ਮਿੱਟੀ ਨਹੀਂ ਰਹੀ।
ਅੱਛਾ।
ਮਿੱਟੀ ਨਹੀਂ ਰਹੀ ਉੱਪਰ।
ਮਿੱਟੀ ਨਹੀਂ ਰਹੀ ਤਾਂ ਕਰਕੇ ਵੀ ਹਾਂ। ਤੇ ਆਹ ਰਹਿ ਗਿਆ ਸਹੀ ਕਰਨ ਨੂੰ ਹਲੇ। ਉਹ ਬਸ ਉਹ ਰੜਕੇ ਨਾਲ ਥੋੜੀ ਥੋੜੀ ਅਸੀਂ ਤੂਹੀਆਂ ਨਹੀਂ ਟੁੱਟਣ ਦੇ ਰਹੇ। ਤੇ ਉਹ ਪਰਾਂ ਵਾਲੇ ਕਰਤੇ ਤੇ ਅਸੀਂ ਨੇ ਪਰਸੋਂ ਟਰਾਇਲ ਕਰਿਆ ਤਾਂ ਸਿਰਫ ਉਹ ਤਿੰਨ ਦਾ। ਉੱਪਰ ਥੋੜੀ ਥੋੜੀ ਅਸੀਂ ਨੇ ਲੇਲੜੀ ਪਾ ਕੇ ਨਾ ਪਾਣੀ ਖੜਾਤਾ ਤਾ ਉੱਪਰ ਤੱਕ, ਐਨ ਵਧੀਆ। ਹੁਣ ਦੇਖਿਓ ਬੈੱਡ ਪੂਰਾ ਭਰਦਾ ਹੋ ਜਾਣਾ। ਬਾਕੀ ਚਲੋ ਆਏਂ ਆ ਨਾ ਤਾਂ ਹੁਣ ਇਹਨੂੰ ਅਸੀਂ ਖਰਾਬ ਕਰ ਸਕਦੇ ਤੇ ਖਰਾਬ ਉਹਦਾ ਕਾਰਨ ਕੀ ਹੈ, ਉਹ ਜੰਮੂਗੀ ਤਾਂ ਸਹੀ ਉਹ ਜੇ ਹਨਾ ਚ ਮਸ਼ੀਨ ਨੇ ਨਾ ਲਾਈ ਭਈਏ ਤਾਂ ਲਾਉਣਗੇ ਹੀ ਲਾਉਣਗੇ। ਹੁਣ ਇੰਨਾ ਮਹਿੰਗਾ ਬੀਜ ਆਏ ਆਪਾਂ ਹੜਾ ਵੀ ਨਹੀਂ ਸਕਦੇ ਹਨਾ ਇਹਨੂੰ, ਕਿ ਨਹੀਂ? ਮਿਹਨਤ ਤਾਂ ਬਹੁਤ ਕਰੀ ਤੀ। ਹੁਣ ਆਇਆ ਵੀ ਜੇ ਦੂਜੇ ਲੋਟ ਨਾ ਮਸ਼ੀਨ ਨਾਲ ਲੱਗਿਆ ਵੀ ਭਾਈ ਮਿਸਿੰਗ ਕਰਦੀ ਹੈ ਜਾਂ ਕੁਛ ਕਰਦੀ ਹੈ ਆਪਣੀ,
ਜੇ 50 ਕੁ ਕਿੱਲਿਆਂ ਦੀ ਲੋੜ
ਵੀ 50 ਕੁ ਕਿੱਲਿਆਂ ਦੀ ਪਨੀਰੀ ਆਪਾਂ ਨੂੰ ਮਿਲ ਜੂਗੀ, ਠੀਕ ਹੈ। ਸੋ ਭਾਈ ਉੱਥੇ 26 ਝੋਨਾ ਜਿਹੜਾ ਉਹ ਕੱਲਾ ਬੀਜ ਗੋਗੀ ਕਰਕੇ ਵੀ ਆਇਆ ਵਾ ਡੈਡੀ ਨਾਲ ਜਾ ਕੇ ਇਹ, ਤੇ ਬਾਕੀ ਚੱਲੀ ਜਾਂਦਾ ਕੰਮ। ਆ ਬਸ ਪਨੀਰੀ ਦਾ ਇੰਨਾ ਕੁ ਝੰਜਟ ਹੈ। ਤੇ ਵਿੱਚ ਹੁਣ ਐਡ ਔਨ ਕਰਦਾ ਮੈਂ ਸਹੌਲੀ ਦੇ ਕਲਿੱਪ। ਸਹੌਲੀ ਗਏ ਤੇ ਜੀ ਟਰਾਲੀ ਹੈ ਜਿਹੜੀ ਉਹ ਆਪਣੀ ਕਿੰਨੀ ਕੁ ਤਿਆਰ ਹੋ ਗਈ ਜਿਹੜੀ ਮਸ਼ੀਨ ਦੀ ਢੋ ਢਵਾਈ ਕਰਨੇ ਵਾਲੀ, ਤੇ ਉਹ ਕਾਫੀ ਕੁਝ ਸੈਂਡੀ ਕਹਿੰਦਾ ਵੀ ਫਰਕ ਪਾਇਆ ਉਹਦੇ 'ਚ। ਤੇ ਉਹ ਟਰਾਲੀ ਦਿਖਾਉਂਦੇ ਆ ਹੁਣ ਤੁਹਾਨੂੰ ਆਪਾਂ। ਉਹਦੇ 'ਚ ਕਹਿੰਦਾ ਜੈਕ ਜੁੱਕ ਵੀ ਲਾਇਆ ਵੀ ਉਹਨੂੰ ਮਸ਼ੀਨ ਨੂੰ ਮਤਲਬ ਪਿੱਛੇ ਜਿਹੜਾ ਆਪਾਂ ਚੜਾਉਣ ਤਾਰਨ ਵਾਸਤੇ ਹੁੰਦਾ ਨਾ ਪਿੱਛੇ ਬਣਾਇਆ ਵਾ ਸਿਸਟਮ ਜਿਹਾ, ਕਹਿੰਦਾ ਉਹ ਦਿਖਾਉਣਾ ਮੈਂ ਤੁਹਾਨੂੰ। ਤੇ ਬਾਕੀ ਹੁਣ ਟਰਾਲੀ ਦੇਖੋ ਤੇ ਠੀਕ ਹੈ ਜੀ, ਬਾਕੀ ਕਰ ਲਓ ਵਲੌਗ ਇੰਜੋਏ। ਲਓ ਜੀ ਮਿੱਤਰੋ, ਪਹੁੰਚ ਚੁੱਕੇ ਆ ਸਹੌਲੀ। ਤੇ ਪਹਿਲਾਂ ਤਾਂ ਇਹ ਹੁਣ ਦੇਖੋ ਗਰੋਥ ਦਿਖਦਾ ਪੂਰਾ ਢਿੱਲੋਂ ਫਾਰਮ ਤੇ ਮੁੰਡੇ ਗਰੁੱਪ। ਲਓ ਜੀ, ਆਪਣੇ ਸੈਂਡੀ ਵੀਰ ਉਹਨਾਂ ਨੇ ਟਰਾਲੀ ਤਿਆਰ ਕਰੀ ਹੈ, ਉਹ ਤੁਹਾਨੂੰ ਵੀਡੀਓ 'ਚ ਆਪਾਂ ਆਲਰੇਡੀ ਦੱਸਤਾ। ਇਹ ਟਰਾਲੀ 'ਚ ਫੰਕਸ਼ਨ ਬਹੁਤ ਹੈ। ਸਤਿ ਸ਼੍ਰੀ ਅਕਾਲ। ਮਾੜਾ ਜਿਹਾ ਟਰਾਲੀ ਦੇ ਫੰਕਸ਼ਨ ਦੱਸੋ ਵੀ ਫੰਕਸ਼ਨ ਕੀ ਕੁਛ ਹੋਣਗੇ ਇਹਦੇ। ਕਿੰਨੇ ਫੁੱਟ ਲੰਬੀ ਹੈ, ਕਿਵੇਂ ਕਿਵੇਂ ਬਣਾਇਆ ਇਹ?
11 ਫੁੱਟ ਲੰਬੀ ਹੈ ਜੀ।
11 ਫੁੱਟ ਲੰਬੀ ਹੈਗੀ। ਚੌੜਾਈ 'ਚ 7 ਗਈ, 7 ਫੁੱਟ। ਇਹਦੇ ਟਾਇਰ ਟੱਪਾ, ਅੱਛਾ, ਉਹ ਪਏ ਆ। ਡਬਲ ਹਿੱਸੇ 'ਚ, ਡਬਲ ਹਿੱਸੇ 'ਚ ਡੈਂਗਾ ਡੂੰਗਾ ਘੱਟ ਮਾਰੂ। ਤੇ ਇਹਦੀ ਤਕਰੀਬਨ ਧਰਤੀ ਤੋਂ ਹਾਈਟ ਰਹੂਗੀ 2-2.5 ਫੁੱਟ?
ਹਾਂਜੀ ਹਾਂ, ਇੰਨੀ ਕੁ ਹਾਈਟ ਰਹੂਗੀ।
ਇੰਨੀ ਕੁ ਰਹੂਗੀ।
ਤੇ ਜਿਹੜਾ ਪਿੱਛੇ ਵਾਲਾ ਇਹਦਾ ਡੱਲ ਹੈ ਜੀ।
ਹਾਂ, ਆ ਜਾ ਮਾੜਾ ਜਿਹਾ।
ਰੈਂਪ ਹੈ।
ਹਾਂ, ਆ ਉਹਦੇ ਤੇ ਕੀ ਰੈਂਪ ਆ ਗਿਆ, ਕੱਟ ਹੈ ਇਹ?
ਇਹੀ ਆਪਣਾ ਰੈਂਪ, ਇਹਦੇ ਤੇ ਜੈਕ ਲੱਗਣਾ ਇੱਕ।
ਅੱਛਾ।
ਇਹੀ ਡਾਊਨ ਹੋ ਜਾਣਾ ਜਦੋਂ ਮਸ਼ੀਨ ਚੜ੍ਹਨੀ ਹੈ। ਹਾਂ। ਉਹ ਤੋਂ ਬਾਅਦ ਇਹਨੂੰ ਚੱਕ ਦੇਣਾ ਉੱਪਰ।
ਇਹਨੂੰ ਹੀ ਉੱਪਰ ਹੋ ਜਾਇਆ ਕਰਨਾ। ਠੀਕ ਹੈ, ਠੀਕ ਹੈ।
ਮਤਲਬ ਕੋਈ ਐਕਸਟਰਾ ਵਜ਼ਨ ਵੀ ਨਹੀਂ।
ਇੱਕ ਜੈਕ ਲੱਗੂ ਇਹਦੇ 'ਚ ਜਾਣੀ। ਅੱਛਾ, ਅੱਛਾ, ਅੱਛਾ। ਤੋ ਇਹਦੇ ਲੱਗਣਾ ਭਾਈ ਇੱਕ ਜੈਕ।
ਉਹ ਜੈਕ ਨੇ ਕੀ ਕਰਨਾ, ਇਹਨੇ ਮਤਲਬ ਡਾਊਨ ਹੋ ਜਾਇਆ ਕਰਨਾ, ਉਸ ਤੋਂ ਬਾਅਦ ਉਹਨੇ ਉੱਠ ਖੜਿਆ ਕਰਨਾ, ਨਾਲ ਮਸ਼ੀਨ ਨੂੰ ਵੀ ਚੱਕ ਲਿਆ ਕਰਨਾ ਹੈਗਾ, ਹਨਾ। ਟਰਾਲੀ ਦੇਖਣ ਨੂੰ ਅਸੀਂ ਪਹਿਲਾਂ ਐਂ ਕਹਿੰਦੇ ਵੀ ਹੌਲੀ ਜੀ 4-5 ਕੁਇੰਟਲ ਦੀ ਬਹੁਤ, ਪਰ ਮੈਨੂੰ ਲੱਗਦਾ ਡਬਲ ਹੋ ਗਿਆ ਕੰਮ ਇਹਦਾ, ਭਾਰੀ ਹੋ ਗਈ ਟਰਾਲੀ।
ਭਾਰੀ ਆ।
ਹਾਂ,
ਇਹ ਉਵੇਂ ਚੱਕ ਚੁੱਕ ਕੇ ਨਹੀਂ ਮੁੜਦੀ ਹੈਗੀ, ਇਹ ਟਰੈਕਟਰ ਨਾਲ ਹੀ ਮੁੜੂਗੀ।
ਟਰੈਕਟਰ ਨਾਲੇ ਮੁੜੂਗੀ। ਹਾਂ, ਤੇ ਆ ਇਹਦੇ ਟਾਇਰ ਅਲਾਏ ਪਵਾ ਤੇ। ਹਾਂ,
ਇਹਨੇ ਬਣਾਈ ਆ ਮੁੰਡੇ ਨੇ, ਮਨਦੀਪ ਨੇ ਬਣਾਈ ਆ ਇਹ।
ਹੈ ਮਨਦੀਪ ਨੇ ਬਣਾਈ ਆ। ਹਾਂ, ਅੱਛਾ, ਅਲਾਏ ਫਿਰ ਪਲਾਟੀ ਦੇ ਜੀ।
ਹਾਂ ਜੀ, ਇਹ ਪਲਾਟੀ ਦੇ ਅਪੋਲੋ ਦੇ ਟਾਇਰ ਨੇ।
ਨਾ ਨਾ, ਅਪੋਲੋ ਦੇ ਟਾਇਰ ਆ ਗਏ ਨਾ, ਸੋਹਣੀ ਲੱਗਦੇ ਆ ਯਾਰ ਅਲਾਏ ਵੀ। ਜਦ ਧੋ ਧੋ ਕੇ ਦੇਖਿਆ ਨਾ, ਬਣ ਜਣੀ ਗੱਲਬਾਤ ਪੂਰੀ, ਹਨਾ।
ਹਾਂਜੀ ਹਾਂ, ਜਮੀ ਨਵੀਂ ਹੈ ਜੀ।
ਟੋਕੜਾ ਨਵਾਂ ਹੀ ਪਿਆ ਯਾਰ ਉਹਦੇ।
ਜਮੇ ਹੀ ਨਵੇਂ ਹੀ ਆ, ਨਵੇਂ ਟਾਇਰਾਂ ਵਿੱਚ ਆ। ਦੇਖੋ ਬਾਈ ਲੁੱਕ ਇਹਦੀ ਟਰਾਲੀ ਦੀ, ਇਹ ਨੀਵੀਂ ਹੋ ਜਾਣੀ ਹੈ ਤਕਰੀਬਨ। ਹਾਲੇ ਤਾਂ ਇਹ ਹੈਗੀ ਮੈਨੂੰ ਲੱਗਦਾ 4 ਫੁੱਟ ਉੱਚੀ ਖੜੀ ਹੈ ਟਰਾਲੀ ਇਹ, ਪਰ ਇਹਨੇ ਡਾਊਨ ਆ ਜਾਣਾ ਕਾਫੀ ਇਹਨੇ। ਹਾਂ, ਇੱਥੇ ਰਹੂਗੀ ਇਹ। ਹਲੇ ਪਿੱਛੋਂ ਵੀ ਫਲੇਮ ਬਣਨੀ ਹੈ ਤੇ ਤਕਰੀਬਨ ਕੱਲ ਨੂੰ ਇਹ ਚੱਲ ਜਾਣੀ ਹੈ ਪੇਂਟ ਤੇ। ਉਸ ਤੋਂ ਬਾਅਦ ਫਿਰ ਇਹ ਆਪਾਂ ਲੈ ਕੇ ਜਾਂਦੇ ਦੀ ਹਨਾ ਵੀਡੀਓ ਦਿਖਾਵਾਂਗੇ ਬਣਾ ਕੇ, ਕਿਵੇਂ ਉਹ ਅਪ ਡਾਊਨ ਕਰਦਾ, ਪਿੰਨਾਂ ਪੁੰਨਾਂ ਪੈਂਦੀਆਂ ਕਿਵੇਂ ਆ, ਹਨਾ। ਸੋ ਬਾਕੀ ਸਾਰੀ ਗੱਲਬਾਤ ਆਪਾਂ ਕਰਾਵਾਂਗੇ। ਪੂਰੇ ਘੋੜੀ ਆ ਜਾਣੀ ਫਰੰਟ ਤੇ ਇਹਦੀ। ਹਾਂ, ਘੋੜੀ ਦਾ ਹੁੱਕ ਪਹਿਲਾਂ ਵੀਰ ਕਹਿੰਦਾ ਵੀ ਦੂਜੀ ਸਪਰਿੰਗ ਵਾਲੀ ਮਾਂ ਤੋਂ ਸਿੱਧੀ ਸੋਬਰ ਪਾ ਦੇ। ਸਪਰਿੰਗ ਵਾਲੀ ਨੇ ਕਿਹੜੇ ਮਹਾ ਜ਼ਿਆਦਾ ਬਚਾਓ ਰੱਖਣਾ, ਸੇਫਟੀ ਰੱਖਣੀ ਹੈ ਵੀ ਇਹ ਚੀਜ਼ ਸਭ ਤੋਂ ਵਧੀਆ। ਬਹੁਤ ਸੋਹਣੀ ਟਰਾਲੀ ਆ ਬਾਈ। ਹਲੇ ਇਹਦੇ ਕੁੰਡੇ ਕੰਡੇ ਲੱਗਣੇ ਸਾਈਡਾਂ 'ਚ, ਰੈਂਪ ਤੇ ਜਿੱਥੇ ਆ ਕੇ ਮਸ਼ੀਨ ਨੇ ਖੜਿਆ ਕਰਨਾ, ਉਹ ਚੀਜ਼ ਵੀ ਬਣਨੀ ਹੈ ਹਲੇ। ਦੇਖੋ ਲਾਤੀਆਂ ਚੀਜ਼ਾਂ ਕਿ ਨਹੀਂ। ਇਹਨੂੰ ਰਕਾਬਾਂ ਵੀ ਕੱਸਣੀਆਂ, ਰਕਾਬਾਂ ਕੱਸਣੀਆਂ ਨਾ ਹਲੇ। ਇੱਧਰ ਆ ਗਈ ਜੀ ਛੋਟੀ ਟਰਾਲੀ ਨਿੱਕੀ। ਸੈਂਡੀ, ਆਹ ਟਰਾਲੀ ਦਾ ਵੀ ਜ਼ੋਰ ਚੰਗਾ ਪੈ ਗਿਆ ਹੋਣਾ ਨਾ ਛੋਟੀਆਂ ਦਾ, ਹਨਾ।
ਹਾਂਜੀ ਹਾਂ, ਬਹੁਤ ਜ਼ਿਆਦਾ।
ਤੇ ਸਟਾਫ ਵਾਕਰਾਂ ਦਾ ਸਟਾਕ ਦੇਖੋ ਤੁਸੀਂ। ਇਹ ਕਿਹੜੇ ਸਟੇਟ ਤੇ ਜਾਣਾ ਇਹ?
ਇਹ ਐਮਪੀ ਜਾਣਾ ਜੀ ਮਾਲ ਸਾਰਾ।
ਸਾਰਾ ਐਮਪੀ ਸਟੇਟ ਦਾ। ਠੀਕ ਹੈ। ਸੋ ਸਟਾਫ ਵਾਕਰ ਕਿਸੇ ਵੀ ਸੱਜਣ ਵੀਰ ਨੇ ਕੋਈ ਲੈਣੇ ਹੁੰਦੇ ਆ ਤਾਂ ਆਪਣਾ ਭਾਈ ਜ਼ਰੂਰ ਪਹੁੰਚਿਆ ਕਰ। ਭਾਈ ਇਹ ਲੋਕਲ ਨਹੀਂ ਮਿਲਦੇ ਸਟਾਫ ਵਾਕਰ, ਇਹ ਸਾਰਾ ਆਰਡਰ ਤੇ ਤਿਆਰ ਹੋ ਰਿਹਾ ਮਾਲ। ਵੀ ਜਿਵੇਂ ਮਤਲਬ ਕੋਈ ਵੀਰ ਕਹਿ ਦੇਵੇ ਵੀ ਇੱਕ ਦੋ ਪੀਸ ਹੈ ਜਿਹੜਾ ਮੈਨੂੰ ਸਟਾਫ ਵਾਕਰਾਂ ਦਾ ਮਿਲ ਜਵੇ, ਹਨਾ, ਉਹ ਇੱਥੇ ਮਤਲਬ ਤਿਆਰ ਕਰਦੇ ਆ ਵੀਰੇ। ਜਿੰਨਾ ਵੀ ਹੈ ਸਾਰਾ ਆਰਡਰ ਤੇ ਤਿਆਰ ਹੁੰਦਾ, ਪਹਿਲਾਂ ਪੇਮੈਂਟ ਤੇ ਫਿਰ ਇਹ ਬਾਹਰ ਜਾਂਦਾ ਸਟੇਟਾਂ ਦੇ ਵਿੱਚ। ਸੋ ਇੱਧਰ ਦੇਖੋ ਟਰਾਲੀਆਂ ਦੀ ਆਪਾਂ ਤੁਹਾਨੂੰ ਲਾਈਨ ਹੀ ਦਿਖਾ ਲਿਆਉਂਦੇ ਆ। ਹਨੀ ਆਏ ਨਹੀਂ ਕੰਮ ਹੋਣੇ ਫਿਰ। ਆਜੋ ਤੁਹਾਨੂੰ ਲੈ ਕੇ ਚੱਲੀਏ ਵਰਕਸ਼ਾਪ 'ਚ ਤੇ ਮਾਰੋ ਨਿਗਾਹ ਕਰਾਂ ਟਰਾਲੀਆਂ ਤੇ। ਕੰਮ ਚੱਲੀ ਜਾਂਦਾ। ਟਰਾਲੀ ਆਪਣੇ ਵਾਲੀ ਤਕਰੀਬਨ ਬਹੁਤ ਹੱਦ ਤੱਕ ਪਿਛਲੀ ਵਾਰ ਨਾਲ ਤੇ ਅਪਡੇਟ ਕਾਫੀ ਕਰਤੀ। ਤੇ ਆਹ ਚੀਮੇ ਫਾਰਮ ਵਾਲੀ ਆ ਤਾਂ ਪਲੇਟ ਕਿਸੇ ਹੋਰ ਟਰਾਲੀ ਦੀ ਹੈ। ਆਪਣੇ ਵਾਲੇ ਦੇ ਉੱਤੇ ਬਹੁਤੀ ਜ਼ਿਆਦਾ ਕੋਈ ਮੋਡੀਫਿਕੇਸ਼ਨ ਨਹੀਂ ਹੋਣੀ ਟਰਾਲੀ ਦੀ। ਤੇ ਤਕਰੀਬਨ ਇਹਦੇ ਉੱਪਰ ਹਲੇ ਅਟੈਚਮੈਂਟ ਲੱਗਣੀ, ਜਿਵੇਂ ਮੈਂ ਪਿਛਲੀ ਵਾਰ ਵੀ ਦੱਸਿਆ ਤਾਂ ਹਲੇ ਇੱਕ ਅਟੈਚਮੈਂਟ ਲੱਗਣੀ 1 ਫੁੱਟ ਦੀ ਹੋਰ ਉੱਪਰ ਨੂੰ। ਠੀਕ ਹੈ ਜੀ, ਵਧੀਆ ਕੰਮ ਪੂਰਾ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ। ਟਰਾਲੀਆਂ ਦੀ ਦੇਖੋ ਪੂਰਾ ਐਨ ਤਰੀਕੇ ਨਾਲ ਕੰਮ ਚੱਲਣ ਲੱਗ ਗਿਆ ਹੁਣ। ਸਟਾਰਟਿੰਗ ਪੁਆਇੰਟ ਇੱਧਰ ਆ ਗਿਆ ਹੁਣ, ਇਸ ਤੋਂ ਬਾਅਦ ਫਿਰ ਬਿੱਡ ਬੁੱਡ ਇੱਥੇ ਆ ਕੇ ਲੱਗ ਜਾਂਦਾ। ਇਸ ਤੋਂ ਬਾਅਦ ਟਰਾਲੀ ਜਾਂਦੀ ਹੈ ਸਿੱਧੀ ਪੇਂਟ ਤੇ, ਸਾਰੀ ਖੁੱਲ ਕੇ ਫਿਰ ਪੇਂਟ ਤੇ ਜਾਂਦੀ ਹੈ।
ਤੇ ਬਾਕੀ ਪਰਸੋਂ ਨੂੰ ਆਪਣੀ ਡਿਲੀਵਰੀ ਹੈ ਟਰਾਲੀ ਦੀ, ਸ਼ੁੱਕਰਵਾਰ ਵਾਲੇ ਦਿਨ। ਬਾਕੀ ਆਉਂਦੇ ਆ ਫਿਰ ਆਪਾਂ ਦਿਖਾਉਂਦੇ ਆ ਹੋਰ ਕੀ ਕੀ ਹੈ ਨਾ ਇੱਥੇ ਨਵੇਂ ਜਿਹੜੇ ਪ੍ਰੋਜੈਕਟ ਚੱਲ ਰਹੇ ਆ, ਉਹ ਵਾਲੇ ਸੀਕ੍ਰੇਟ ਤੋਂ। ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ?